ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ ਪ੍ਰਕਾਸ਼ ਸਿੰਘ ਬਾਦਲ, ਯਾਨੀ ਬਾਦਲਾਂ ਦੇ ਖਿਲਾਫ ਸਬੂਤ ਲੱਭ ਗਏ ਨੇ। ਕਿਹੜੇ ਸਬੂਤ ਨੇ ਔਰ ਕਿਹਨੂੰ ਲੱਭ ਗਏ ਨੇ, ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਮਾਮਲਾ ਬੜਾ ਹੀ ਗੰਭੀਰ ਹੈ। ਪੰਜਾਬ ਦੇ ਲੋਕਾਂ ਦੇ ਵਿੱਚ ਅਕਸਰ ਇਹ ਮੁੱਦਾ ਬੜਾ ਹੀ ਅੱਜ ਕੱਲ੍ਹ ਦੇ ਵਿੱਚ ਵੀ ਭਖਿਆ ਹੋਇਆ ਔਰ ਇਸ ਮਾਮਲੇ ਪ੍ਰਤੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਪੰਜਾਬ ਦੀ ਸਰਕਾਰ ਦੂਜੇ ਪਾਸੇ ਐਕਸ਼ਨ ਕਰੂਗੀ। ਔਰ ਇਹਨਾਂ ਮਾਮਲਿਆਂ ਦੇ ਅੰਦਰ ਪਹਿਲਾਂ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ, ਅਕਸਰ ਤੁਹਾਨੂੰ ਪਤਾ ਹੈ ਕਿ ਆਮਦਨ ਤੋਂ ਜ਼ਿਆਦਾ ਮਾਮਲੇ ਦੇ ਵਿੱਚ ਉਹ ਬੰਦ ਹੈ, ਔਰ ਇਧਰਲੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਏਜੰਡਾ ਕਿਹਨੇ ਖੋਲ੍ਹ ਦਿੱਤਾ? ਕਿਉਂਕਿ ਦੋ ਹਜ਼ਾਰ ਸਤਾਈ ਦਾ ਜਿਹੜਾ ਸਮਾਂ ਨਾ, ਬੜਾ ਹੀ ਬੜਾ ਹੀ ਕਹਿ ਸਕਦੇ ਜਿਵੇਂ ਕਿ ਸਿਆਸੀ ਪਾਰਟੀਆਂ ਦੇ ਲਈ ਬੜਾ ਹੀ ਅਹਿਮ ਹੈ, ਇੱਕ ਜੰਗ ਦੀ ਤਰ੍ਹਾਂ। ਜਿਵੇਂ ਕਿ ਸੁਖਬੀਰ ਸਿੰਘ ਬਾਦਲ ਦੇ ਸਿਪਾਹੀ ਔਰ ਸੁਖਬੀਰ ਸਿੰਘ ਬਾਦਲ ਤਾਂ ਖੁਦ ਵੀ ਕਹਿ ਚੁੱਕੇ ਨੇ, ਕਹਿੰਦੇ ਅਸੀਂ ਦੋ ਹਜ਼ਾਰ ਸਤਾਈ ਦੀ ਜੰਗ ਦਾ ਐਲਾਨ ਕਰ ਚੁੱਕੇ ਹਾਂ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹਰਾ ਕੇ ਆਪਣੀ ਸਰਕਾਰ ਬਣਾਵਾਂਗੇ। ਇਹ ਤਾਂ ਅਕਸਰ ਹੀ ਤੁਹਾਡੇ ਸਾਹਮਣੇ ਜਿਹੜੀ ਕਿ ਚਰਚਾ ਚੱਲ ਰਹੀ ਹੈ। ਔਰ ਇਹਨਾਂ ਦਿਨਾਂ ਦੇ ਵਿੱਚ ਹੀ ਚੱਲਦਿਆਂ ਚੱਲਦਿਆਂ ਇੱਕ ਬਹੁਤ ਵੱਡਾ ਮੋੜ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਆ ਗਿਆ ਔਰ ਉਹ ਅੱਜ ਇੱਕ ਵੀਡੀਓ ਦੇ ਜ਼ਰੀਏ ਮੈਂ ਤੁਹਾਨੂੰ ਦਿਖਾਉਣ ਵੀ ਜਾ ਰਿਹਾ, ਕਿਉਂਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਉਹ ਨੇਤਾ ਜਿਨ੍ਹਾਂ ਦੇ ਉੱਤੇ ਲੰਮੇ ਦੌਰ ਤੋਂ, ਯਾਨੀ ਪਿਛਲੇ ਟਾਈਮ ਤੋਂ ਬੇਅਦਬੀਆਂ ਵਾਲੇ ਮਾਮਲੇ ਦੇ ਵਿੱਚ ਵੀ ਦੋਸ਼ ਲੱਗਦੇ ਆ, ਬਹੁਤ ਸਾਰੇ ਹੋਰ ਵੀ ਦੋਸ਼ ਲੱਗਦੇ ਆ, ਪਰ ਇਹ ਮਾਮਲਾ ਦਰਅਸਲ ਦੇ ਵਿੱਚ ਕੁਝ ਅਲੱਗ ਹੈ, ਕਿਉਂਕਿ ਮਾਮਲਾ ਉਹੀ ਹੈ ਜਿਹਨੂੰ ਪੰਜਾਬ ਦੇ ਲੋਕ ਅਕਸਰ ਵੱਡੇ ਪੱਧਰ ਦੇ ਉੱਤੇ ਇਹ ਗੱਲ ਚਰਚਾ ਦੇ ਵਿੱਚ ਲਿਆਉਂਦੇ ਸੀ ਕਿ ਭਾਈ ਇਹ ਕੰਮ ਬਾਦਲਾਂ ਦਾ, ਪਰ ਬਾਦਲਾਂ ਵੱਲੋਂ ਇਸ ਗੱਲ ਨੂੰ ਲਗਾਤਾਰ ਨਕਾਰਿਆ ਗਿਆ। ਤਾਂ ਹੁਣ ਇਹਨਾਂ ਦੇ ਖਿਲਾਫ ਆਖਰ ਸਬੂਤ ਕੌਣ ਕੱਢ ਕੇ ਲਿਆਇਆ, ਇਹ ਤੁਹਾਨੂੰ ਦਿਖਾ ਦਈਏ। ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਹੁਤ ਵੱਡੇ ਐਕਸ਼ਨ ਦੇ ਮੋਡ ਦੇ ਵਿੱਚ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਪਹਿਲਾਂ ਵੀ ਇਹ ਚਰਚਾ ਚੱਲਦੀ ਰਹੀ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਦੁਆਰਾ ਵੀ ਇਹ ਗੱਲ ਕਈ ਵਾਰ ਕਹੀ ਗਈ ਹੈ ਸੋਸ਼ਲ ਮੀਡੀਆ ਦੇ ਉੱਤੇ ਕਿ ਬਾਦਲ ਨੂੰ ਪੰਜਾਬ ਦੀ ਸਰਕਾਰ ਔਰ ਕਈ ਵੱਡੇ ਪੁਲਿਸ ਅਫਸਰ, ਜਿਨ੍ਹਾਂ ਦੇ ਵਿੱਚ ਡੀਆਈਜੀ ਰੇਂਜ ਦੇ ਆਫੀਸਰ ਸ਼ਾਮਲ ਨੇ, ਐਸਐਸਪੀ ਵੀ ਨੇ, ਕੁਝ ਜਿਹੜੇ ਕਿ ਡੀਐਸਪੀ ਵੀ ਨੇ, ਉਹਨਾਂ ਉੱਤੇ ਉਹਨਾਂ ਨੇ ਦੋਸ਼ ਲਾਏ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੀ ਸਰਕਾਰ ਔਰ ਪੁਲਿਸ ਮੁਲਾਜ਼ਮ ਰੰਜਿਸ਼ ਰੱਖਦੇ ਨੇ ਤੇ ਉਹਨੂੰ ਫੜਨਾ ਵੀ ਚਾਹੁੰਦੇ ਨੇ। ਤਾਂ ਮਾਮਲਾ ਦਰਅਸਲ ਦੇ ਵਿੱਚ ਬਹੁਤ ਵੱਡਾ ਹੈ। ਹੁਣ ਸੁਖਬੀਰ ਸਿੰਘ ਬਾਦਲ ਦਾ ਭੇਤ ਔਰ ਇਹਨਾਂ ਦੇ ਸਬੂਤ ਕਿਹਦੇ ਹੱਥ ਲੱਗੇ ਆ, ਆਹ ਸੁਣ ਲਓ। ਉਸ ਤੋਂ ਬਾਅਦ ਮੁੱਖ ਮੰਤਰੀ ਦਾ ਐਕਸ਼ਨ ਕਿਹੜੇ ਮਾਮਲੇ ਪ੍ਰਤੀ ਸੁਖਬੀਰ ਸਿੰਘ ਬਾਦਲ ਤੇ ਹੋ ਸਕਦਾ, ਉਹ ਤੁਹਾਡੇ ਨਾਲ ਜਰਾ ਸਾਂਝਾ ਕਰਾਂਗੇ, ਜਿਹੜਾ ਕਿ ਬੜਾ ਹੀ ਅਹਿਮ ਹੈ। ਸੁਣੋ।
ਕਿਹਨੇ ਛੱਡਿਆ ਆ? ਬਾਦਲ ਉਹਨਾਂ ਨੇ ਖੇਹ ਕਰਤਾ ਸਾਰਾ ਕੰਮ। ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਛਕਾਇਆ, ਇਹਨਾਂ ਨੇ ਚਿੱਟਾ ਛਕਾਇਆ। ਗੁਰੂ ਗੋਬਿੰਦ ਸਿੰਘ ਨੇ ਗਿੱਦੜਾਂ ਤੋਂ ਸ਼ੇਰ ਬਣਾਏ, ਇਹਨਾਂ ਨੇ ਨਾਮਰਦ ਬਣਾਏ। ਐਵੇਂ ਮੈਨੂੰ ਕਹਿੰਦੇ ਸੀ ਜੀ ਇਹ ਕੀ ਕਰ ਲੂਗਾ। ਮੈਂ ਸਰਦਾਰ ਜੀ ਕਈ ਥਾਈਂ ਸੀਂਢ ਨਾਸਾਂ ਥਾਣੀ ਕੱਢਿਆ ਇਹਨਾਂ ਦੇ ਜਿਹੜੇ ਕੁੱਤੇ ਬੰਦੇ ਸੀ, ਤੇ ਕੰਨ ਥਾਣੀ ਕੱਢ ਕੇ ਲੱਪ ਚ ਪਾਤਾ ਵੀ ਕਰੋ ਕੰਮ, ਕਰਾਏ ਨਹੀਂ। ਮੇਰੇ ਦਿਮਾਗ 'ਚ ਹੈ ਵੀ ਭਗਵੰਤ ਮਾਨ ਵਿਅਕਤੀਗਤ ਤੌਰ ਤੇ ਉਹਦੀ ਪਾਰਟੀ, ਉਹ ਆਪ, ਉਹਦੇ ਅੰਦਰ ਨੀਅਤ ਵੀ ਹੈ, ਉਹਦੇ ਅੰਦਰ ਸੋਚ ਵੀ ਹੈ, ਉਹ ਕਰਨਾ ਵੀ ਚਾਹੁੰਦਾ ਹੈ।
ਤਾਂ ਸੁਣ ਲਿਆ ਪੰਜਾਬ ਵਾਲੇ, ਆਖਿਰ ਇਹ ਸ਼ਖਸ ਕੌਣ ਸੀ ਜਿਹਨੇ ਸੁਖਬੀਰ ਬਾਦਲ ਹੀ ਨਹੀਂ ਬਲਕਿ ਵੱਡੇ ਬਾਦਲ ਤੱਕ ਗੱਲ ਕਹਿ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਤਾਂ ਅੰਮ੍ਰਿਤ ਛਕਾਉਂਦੇ ਸੀ ਔਰ ਬਾਦਲਾਂ ਨੇ ਸਾਡੇ ਪੰਜਾਬ ਦੇ ਲੋਕਾਂ ਨੂੰ ਚਿੱਟਾ ਛਕਾਇਆ। ਯਾਨੀ ਬਿਕਰਮ ਸਿੰਘ ਮਜੀਠੀਆ ਨੂੰ ਵੀ ਬਹੁਤ ਵੱਡਾ ਤਸਕਰ ਸਾਰੇ ਪੰਜਾਬ ਦੇ ਲੋਕ ਕਹਿੰਦੇ ਨੇ ਕਿ ਉਹ ਚਿੱਟੇ ਦਾ ਤਸਕਰ ਆ, ਸਮਗਲਰ ਆ। ਪਰ ਇਹ ਗੱਲਾਂ ਇੱਕ ਪਾਸੇ ਨੇ, ਪਰ ਜਿਹੜਾ ਇਸ ਬੰਦੇ ਨੇ ਸਬੂਤ ਦਿੱਤਾ ਹੈ ਔਰ ਉਹ ਬਹੁਤ ਵੱਡੀ ਸ਼ਖਸੀਅਤ ਹੈ, ਪਰ ਹੈ ਕੌਣ ਹੈ, ਇਸ ਗੱਲ ਨੂੰ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਔਰ ਜਿਹਨੂੰ ਨਹੀਂ ਪਤਾ ਉਸ ਬਾਰੇ ਅਸੀਂ ਵੀ ਤੁਹਾਨੂੰ ਦੱਸਾਂਗੇ। ਤਾਂ ਹੁਣ ਦੂਜੇ ਪਾਸੇ ਆ ਜਾਓ, ਪੰਜਾਬ ਦੀ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਿਹੜੇ ਮਾਮਲਿਆਂ ਦੇ ਤਹਿਤ ਸਕੰਜਾ ਕੱਸ ਸਕਦੇ ਨੇ, ਕਿਉਂਕਿ ਉਹਨਾਂ ਦੀ ਮੁੱਠੀ ਦੇ ਅੰਦਰ ਬੰਦ ਹੈ। ਮਾਮਲਾ ਬੜਾ ਹੀ ਗੰਭੀਰ ਹੈ, ਜਿਵੇਂ ਕਿ ਹਰਸਿਮਰਤ ਕੌਰ ਬਾਦਲ ਦੁਆਰਾ ਕਿਹਾ ਗਿਆ, ਕਹਿੰਦੀ ਮੇਰੇ ਪਤੀ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੀ ਸਰਕਾਰ, ਕਈ ਵੱਡੇ ਮੁਲਾਜ਼ਮ ਜਿਹੜੇ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਰੰਜਿਸ਼ ਰੱਖਦੇ ਨੇ ਨਿੱਜੀ ਤੌਰ ਤੇ, ਉਹਨਾਂ ਨੇ ਇਹ ਗੱਲ ਕਹੀ ਕਿ ਇਹ ਲੋਕ ਰਲ ਮਿਲ ਕੇ ਸੁਖਬੀਰ ਬਾਦਲ ਨੂੰ ਜੇਲ੍ਹ ਭੇਜਣਾ ਚਾਹੁੰਦੇ ਨੇ। ਤਾਂ ਹੁਣ ਤੁਸੀਂ ਇਹ ਵੀ ਗੱਲ ਦੱਸਣੀ ਹੈ ਕਿ ਵਾਕਈ ਇਹ ਗੱਲਾਂ ਸੱਚ ਨੇ ਜਾਂ ਉਹਨਾਂ ਨੂੰ ਕੋਈ ਆਪਣੇ ਪਾਲਿਓਂ ਡਰ ਲੱਗ ਰਿਹਾ, ਯਾਨੀ ਕੋਈ ਗਲਤੀ ਹੈ ਉਹਨਾਂ ਦੀ, ਇਸ ਕਰਕੇ ਡਰ ਰਹੇ ਨੇ। ਇਹ ਗੱਲਾਂ ਦਾ ਤੱਥ ਕੀ ਹੈ ਤੁਹਾਡੇ ਜ਼ਿਹਨ ਦੇ ਵਿੱਚ, ਉਹ ਉਹ ਤੁਸੀਂ ਜ਼ਰੂਰ ਲਿਖਿਓ। ਔਰ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਅੱਜ ਕੱਲ ਸੁਖਬੀਰ ਸਿੰਘ ਬਾਦਲ ਵੀ ਬੜੇ ਜੋਰਾਂ ਸ਼ੋਰਾਂ ਦੇ ਉੱਤੇ ਪ੍ਰਚਾਰ ਵੀ ਕਰਨ ਲੱਗੇ ਨੇ, ਕਿਉਂਕਿ ਇਹਨਾਂ ਨੂੰ ਪਤਾ ਹੈ ਸਿਰਫ ਦਸ ਮਹੀਨੇ ਬੜੇ ਹੀ ਅਹਿਮ ਸਿਆਸੀ ਪਾਰਟੀਆਂ ਦੇ ਲਈ ਨੇ। ਇਹਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬਹੁਤਾ ਜਿਹਾ ਜ਼ੋਰ ਲਾਉਣ ਦੀ ਜਿਵੇਂ ਕਹਿ ਸਕਦੇ ਹਾਂ ਕਿ ਲੋੜ ਨਹੀਂ ਹੈ। ਪਤਾ ਕਿਉਂ? ਜਿੰਨੀ ਵਿਰੋਧਤਾ ਇਹ ਲੋਕ ਪੰਜਾਬ ਦੇ ਅੰਦਰ ਪੰਜਾਬ ਦੀ ਸਰਕਾਰ ਔਰ ਮੁੱਖ ਮੰਤਰੀ ਦੀ ਕਰ ਰਹੇ ਨੇ, ਓਨਾ ਹੀ ਇੱਕ ਕਦਮ ਇਹਨਾਂ ਤੋਂ ਮੁੱਖ ਮੰਤਰੀ ਅੱਗੇ ਚੱਲੂਗਾ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਯਾਰ ਇਹ ਕਿਵੇਂ? ਸਾਰੇ ਹੀ ਜਾਣਦੇ ਹੋ, ਜਿੰਨੀ ਵਿਰੋਧਤਾ ਕਰੋਗੇ ਨਾ ਓਨਾ ਹੀ ਬੰਦਾ ਅੱਗੇ ਜਾਊਗਾ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਥਿਉਰੀਆਂ ਕੀ ਆ ਰਹੀਆਂ ਨੇ ਪੰਜਾਬ ਦੇ ਲੋਕਾਂ ਦੀਆਂ? ਲੋਕ ਕਹਿੰਦੇ ਨੇ ਅਸੀਂ ਫੇਰ ਤੋਂ ਆਮ ਆਦਮੀ ਪਾਰਟੀ ਚੁਣਨੀ ਹੈ। ਯਾਨੀ ਅੱਜ ਤੋਂ ਪਹਿਲਾਂ ਤੁਸੀਂ ਆਪ ਦੱਸਿਓ ਕਿ ਭਾਈ ਚਿੱਟੇ ਦੇ ਉੱਤੇ ਜਾਂ ਕਿਸੇ ਨਸ਼ੇ ਦੇ ਉੱਤੇ ਕਿਸੇ ਨੇ ਰੋਕ ਲਾਈ? ਕੈਪਟਨ ਨੇ ਸਹੁੰ ਖਾਧੀ ਗੁਟਕਾ ਚੱਕ ਕੇ, ਬੰਦ ਹੋਇਆ ਨਸ਼ਾ? ਨਹੀਂ ਹੋਇਆ। ਅਕਾਲੀਆਂ ਨੇ ਤਾਂ ਖੁਦ ਆਪ ਚਲਾਇਆ, ਇਹ ਕਿਉਂ ਕਰਨਗੇ ਬਈ? ਸੋ ਇਸ ਕਰਕੇ ਪੰਜਾਬ ਦੇ ਲੋਕ ਇਸ ਗੱਲ ਨੂੰ ਸਮਝ ਚੁੱਕੇ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਬਣਨ ਦੇ ਲਾਇਕ ਨਹੀਂ ਹੈਗੇ, ਕਿਉਂਕਿ ਬਹੁਤੇ ਲੋਕ ਤਾਂ ਉਹਨਾਂ ਨੂੰ ਇਹ ਵੀ ਕਹਿੰਦੇ ਨੇ, ਕਹਿੰਦੇ ਉਹਨਾਂ ਨੂੰ ਸਿਆਸਤ ਦਾ ਪਤਾ ਹੀ ਨਹੀਂ, ਕਰਨਾ ਕੀ ਆ ਕੋਈ ਪਤਾ ਨਹੀਂ, ਬੋਲਣਾ ਕੀ ਆ ਕੋਈ ਪਤਾ ਨਹੀਂ। ਕਿਉਂਕਿ ਅਕਸਰ ਤੁਹਾਨੂੰ ਮੈਂ ਕਈ ਵਾਰ ਐਸੀਆਂ ਗੱਲਾਂ ਦੱਸੀਆਂ ਨੇ ਜਿਹੜੀਆਂ ਸੁਖਬੀਰ ਸਿੰਘ ਬਾਦਲ ਖੁਦ ਉਹਨਾਂ ਦੀ ਜ਼ੁਬਾਨ ਲੜਖੜਾ ਜਾਂਦੀ ਹੈ ਔਰ ਉਹ ਮੁੱਖ ਮੰਤਰੀ ਕਦੇ ਹੀ ਨਹੀਂ ਬਣ ਸਕਦੇ, ਇਹ ਪੰਜਾਬ ਦੇ ਲੋਕਾਂ ਦਾ ਕਹਿਣਾ। ਔਰ ਹੁਣ ਇਸ ਵਿਸ਼ੇ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।